ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ,
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ, ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ। ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਸਿੱਖ ਦੀ ਪ੍ਰਬਲ ਇੱਛਾ ਮੈਂ ਗੁਰੂ ਦੇ ਸਨਮੁਖ ਰਹਾਂ। ਇਸ ਵਾਸਤੇ ਸਿੱਖ ਚਰਖੜੀਆਂ ਤੇ ਚੜ੍ਹ ਗਏ, ਖੱਲਾਂ ਲਹਾ ਗਏ ਆਪਣੀਆਂ ਪੁੱਠੀਆਂ, ਖੋਪਰੀਆਂ ਉਤਰਵਾ ਲਈਆਂ। ਆਰੇ ਨਾਲ ਚਿਰ ਗਿਆ ਭਾਈ ਮਤੀ ਦਾਸ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਨਮੁਖ ਰਹਾਂ।
ਕਾਜੀ ਕਹਿੰਦਾ, ਛੱਡ ਇਸ ਗੁਰੂ ਨੂੰ ਜੋ ਆਪ ਪਿੰਜਰੇ ਵਿੱਚ ਪਿਆ, ਤੇਰੀ ਕੀ ਸਹਾਇਤਾ ਕਰੇ। ਮਤੀ ਦਾਸ ਨੇ ਇਸ਼ਾਰਾ ਕੀਤਾ, ਕਾਜੀ ਨਾ ਬੋਲ, ਮੈਂ ਬੜੇ ਬੜੇ ਰਸ ਲਏ ਹਨ, ਪਰ ਆ ਕੋਈ ਅਨੋਖਾ ਜਿਹਾ ਰਸ ਆ ਰਿਹਾ, ਜਰਾ ਕੁ ਲੈਣ ਦੇ। ਦੋ ਕੁ ਵਾਰੀ ਜਲਾਦਾਂ ਨੇ ਆਰਾ ਖਿੱਚਿਆ, ਖੂਨ ਦੀ ਨਦੀ ਵਗ, ਸਿਰ ਤੋਂ ਲੈ ਕੇ ਪੈਰਾਂ ਤੱਕ ਭਾਈ ਮਤੀ ਦਾਸ ਖੂਨ ਵਿੱਚ ਨਹਾ ਗਿਆ। ਕਾਜੀ ਕੁਝ ਕਹਿਣ ਲੱਗਾ, ਪਰ ਇਸ਼ਾਰੇ ਨਾਲ ਸਮਝਾਇਆ, ਨਾ ਹੁਣ ਨਾ ਬੋਲ। ਮੇਰੇ ਸਾਹਮਣੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਸੋਹਣੇ ਚਰਨ ਹਨ, ਤਾਰ ਲੱਗ ਰਹੀ ਹੈ, ਧਿਆਨ ਜੁੜ ਰਿਹਾ। ਹੁਣ ਬੋਲ ਕੇ ਵਿਘਨ ਨਾ ਪਾ, ਮੈਨੂੰ ਜੁੜਿਆ ਰਹਿਣ। ਮੇਰਾ ਸ਼ੀਸ਼ ਗੁਰੂ ਦੇ ਚਰਨਾਂ ਨਾਲ ਲੱਗਾ, ਕਾਜੀ ਹੁਣ ਲੱਗਾ ਰਹਿਣ ਦੇ। ਦੇ ਜਲਾਦਾਂ ਨੂੰ ਹੁਕਮ, ਜਿਵੇਂ ਦੋ ਕੁ ਵਾਰੀ ਖਿੱਚਿਆ ਨੇ ਤਿਵੇਂ ਖਿੱਚਦੇ ਜਾਣ, ਆਰੇ ਨੂੰ ਅੱਗੇ ਪਿੱਛੇ ਕਰਦੇ ਜਾਣ ਤੇ ਇਹ ਚੀਰ ਪੈਂਦਾ ਜਾਏ। ਪਰ ਕਾਜੀ ਇੱਕ ਮੇਰੀ ਗੱਲ ਮੰਨੇਗਾ? ਮੈਂ ਕੋਸ਼ਿਸ਼ ਕਰਾਂਗਾ ਜਿਸ ਵੇਲੇ ਮੇਰੇ ਸਰੀਰ ਦੇ ਦੋ ਹਿੱਸੇ ਹੋ ਜਾਣ, ਮੈਂ ਯਤਨ ਕਰਾਂਗਾ ਵੀ ਇਹ ਜਿੱਧਰ ਮੈਂ ਚਾਹਾਂ ਉਧਰ ਡਿੱਗਣ, ਪਰ ਜੇ ਉਸ ਵੇਲੇ ਮੇਰਾ ਸਰੀਰ ਤੇ ਵਸ ਨਾ ਚੱਲਿਆ ਤੇ ਮੇਰੇ ਸਰੀਰ ਦਾ ਇੱਕ ਹਿੱਸਾ ਕਿਧਰੇ ਤੇ ਦੂਜਾ ਕਿਧਰੇ ਡਿੱਗ ਪਿਆ, ਤਾਂ ਤੂੰ ਮੇਰੇ ਉੱਤੇ ਇਹ ਕਿਰਪਾ ਕਰੀਂ, ਮੇਰੇ ਸਰੀਰ ਦੇ ਦੋਵਾਂ ਹਿੱਸਿਆਂ ਨੂੰ ਜੋੜ ਕੇ ਇੰਜ ਲਿਟਾ ਦੇਵੀਂ ਜੋ ਮੇਰਾ ਸਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵੱਲ ਹੋ ਜਾਏ। ਕਿਉਂਕਿ ਸਿੱਖ ਦੀ ਅਰਦਾਸ ਹੈ, ਮਰ ਕਰ ਵੀ ਤੇਰੇ ਚਰਨੋਂ ਪੇ ਲੇਟੇ ਰਹੇਂਗੇ ਹਮ, ਮਰ ਕਰ ਵੀ ਤੇਰੇ ਚਰਨੋਂ ਪੇ, ਜਿਉਂਦੇ ਜੀ ਤਾਂ ਕੀ ਮਰ ਕੇ ਵੀ। ਸਿੱਖ ਦੀ ਚਿਤਾ ਜਲ ਜਾਏ, ਸਿੱਖ ਦਾ ਸਰੀਰ ਸੁਆਹ ਹੋ ਜਾਏ, ਪੌਣ ਸੁਆਹ ਨੂੰ ਉਡਾ ਕੇ ਲੈ ਜਾਏ, ਤਾਂ ਸਿੱਖ ਆਖਦਾ ਉਧਰ ਲੈ ਜਾਏ ਤਾਂ ਲੈ ਜਾਈਂ ਜਿੱਧਰ ਮੇਰੇ ਗੁਰੂ ਕਾ ਦਰਬਾਰ ਹੈ, ਕਿਸੇ ਸਿੱਖ ਦੇ ਚਰਨਾਂ ਨਾਲ ਛੋ ਜਾਵਾਂ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਹ ਕਹਿ ਕੇ ਚੁੱਪ ਕਰ ਗਿਆ। ਹੁਣ ਮੈਂ ਜਪਜੀ ਦਾ ਪਾਠ ਕਰਨ ਲੱਗਾ। ਕਾਜੀ ਹੁਣ ਮੈਨੂੰ ਨਾ ਬੁਲਾਵੀਂ। ਧਿਆਨ ਮਗਨ ਹੋ ਮਤੀ ਦਾਸ ਆਰੇ ਨਾਲ ਪਿਆ ਚਿਰਦਾ ਹੈ ਤੇ ਕਿਹੜੀ ਪ੍ਰਬਲ ਇੱਛਾ ਕੀਤੀ ਖੜੋਤਾ ਵੀ ਮੇਰਾ ਸੀਸ ਗੁਰੂ ਦੇ ਚਰਨਾਂ ਨਾਲ ਲੱਗਾ ਹੈ ਔਰ ਅੰਤ ਤੱਕ ਲੱਗਾ ਰਹੇ। ਖੂਨ ਦੇ ਤੁਪਕੇ ਡਿੱਗਦੇ ਹਨ, ਵਿੱਚੋਂ ਆਵਾਜ਼ ਆਉਂਦੀ ਹੈ, ਮੇਰਾ ਸੀਸ ਗੁਰੂ ਚਰਨ ਟਿਕਾਇਆ ਰਹਿੰਦੇ, ਮੇਰਾ ਸੀਸ ਗੁਰੂ ਚਰਨ ਟਿਕਾਇਆ ਰਹਿੰਦੇ,
ਗੁਰੂ ਚਰਨ ਟਿਕਾਇਆ ਰਹਿੰਦੇ, ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ। ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ। ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ। ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ। ਮੇਰਾ ਸ਼ੀਸ਼ ਗੁਰੂਚਰਨ ਟਿਕਾਇਆ ਰਹਿਣ ਦੇ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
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 ਉਸ ਪਿਆਰੇ, ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ। ਆ ਆ ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਵਾਰ ਲੱਗ ਰਹੀ।
ਤੈਨੂੰ ਤੇ ਚੰਗੇ ਭਲੇ ਨੂੰ ਕਦੇ ਫੁਆਰ ਨਹੀਂ ਲੱਗੀ। ਪੱਖਿਆਂ ਥੱਲੇ ਬੈਠੇ ਨੂੰ ਨਿਤਨੇਮ ਦਾ ਚੇਤਾ ਨਾ ਆਇਆ। ਚੰਗੇ ਭਲੇ ਨੂੰ ਰਾਤੀ ਸੌਂ ਕੇ ਪੂਰੀ ਗੂੜ੍ਹੀ ਨੀਂਦਰ ਕਰਕੇ ਜਾਗਦਿਆਂ ਵੀ ਖਿਆਲ ਨਾ ਆਇਆ ਹਰਮੰਦਰ ਸਾਹਿਬ ਤਾਂ ਮੱਥਾ ਟੇਕਾਂ, ਜਿਹਦਾ ਮੈਂ ਸਿੱਖ ਅਖਵਾਉਂਦਾ। ਬਾਬਾ ਜੀ ਆਂਦੇ ਸਨ, ਜੇ ਸਿੱਖ ਬਣ ਕੇ ਘਰੋਂ ਨਿਕਲਿਆ ਬਾਹਰ ਕਹਿੰਦਾ ਮੈਂ ਗੁਰੂ ਕਾ ਸਿੱਖ ਹਾਂ, ਸੱਚ ਪਿਆ ਬੋਲਦਾ, ਪਰ ਜੇ ਸਿੱਖ ਬਣ ਕੇ ਘਰੋਂ ਬਾਹਰ ਨਹੀਂ ਨਿਕਲਿਆ, ਅੰਮ੍ਰਿਤ ਵੇਲੇ ਨਹੀਂ ਉੱਠਿਆ, ਇਸ਼ਨਾਨ ਨਹੀਂ ਕੀਤਾ, ਝਟ ਬਹਿ ਕੇ ਨਹੀਂ ਜਪਿਆ ਸ੍ਰੀ ਵਾਹਿਗੁਰੂ, ਇਹ ਕਾਹਦਾ ਸਿੱਖ ਹੈ? ਇਹਨੂੰ ਜੇ ਕੋਈ ਪੁੱਛੇ ਤੂੰ ਕੌਣ ਹੈ ਤੇ ਆਖੇ ਮੈਂ ਸਿੱਖ ਹਾਂ, ਕਿਉਂ ਝੂਠ ਬੋਲਣਾ, ਤੂੰ ਗੁਰੂ ਕਾ ਚੋਰ ਹੈ। ਸਿੱਖ ਤਾਂ ਹੁੰਦਾ ਉਹ ਜੋ ਸਿੱਖਾਂ ਵਾਲਾ ਕੰਮ ਕਰਦਾ, ਤੇ ਸਿੱਖ ਦਾ ਕੰਮ ਹੈ ਨਾਮ ਜਪਣ। ਸਿੱਖ ਦਾ ਕੰਮ ਹੈ ਪ੍ਰਭਾਤੇ ਉੱਠਣਾ। ਉੱਠ ਇਸ਼ਨਾਨ ਕਰੋ ਪ੍ਰਭਾਤੇ, ਪ੍ਰਭਾਤੀ ਉੱਠ ਅੰਮ੍ਰਿਤ ਵੇਲੇ। ਤੱਕੋ ਸਾਡੀ ਮਰਿਆਦਾ ਕਿੱਡੀ ਵੱਡੀ ਰਾਤ ਹੁੰਦੀ ਹੈ ਜਦੋਂ ਹਰਮੰਦਰ ਸਾਹਿਬ ਕੀਰਤਨ ਹੁੰਦਾ ਹੈ। ਕਿਸ ਵੇਲੇ ਕਿਵਾੜ ਖੁੱਲਦੇ, ਕਿਸ ਵੇਲੇ ਪਪੀਏ ਸਵਾਤੀ ਬੂੰਦ ਵਾਂਗੂ ਜਿਵੇਂ ਉਹ ਪ੍ਰਿਓ ਪ੍ਰਿਓ ਕਰੇ ਪਪੀਆ ਬੋਲੇ। ਕਿਸ ਵੇਲੇ ਬੂੰਦ ਪੈਂਦੀ ਹੈ, ਕਿਸ ਵੇਲੇ ਗੁਰੂ ਕਾ ਸਿੱਖ ਅੱਖਾਂ ਲਾਈ ਬੈਠਾ ਕਵਾੜ ਖੁੱਲਦਾ। ਰਸਨਾ ਨਾਲ ਨਹੀਂ, ਲੂੰ ਲੂੰ ਨਾਲ ਪਿਆ ਕਹਿੰਦਾ ਦਰਸ਼ਨ ਦੀਜੇ ਖੋਲ ਕਿਵਾੜ, ਇੱਕ ਬੂੰਦ ਇੱਕ ਬੂੰਦ ਚਾਤ੍ਰਿਕ ਕੋ ਦੀਜੇ। ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ,
ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ
ਹਮਾਰੇ। ਹਮਾਰੇ ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ,
ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਕਿਰਪਾ ਕੀਜੈ ਹਮਾਰੇ, ਕਿਰਪਾ ਕੀਜੈ।
ਅਲੂ ਮਕਰੰਦ ਅਲੂ ਮਕਰੰਦ ਚਰਨ ਕਮਲਨ ਸ਼ਾਮ,
ਅਲ ਮਕਰੰਦ ਚਰਨ ਕਮਲਨ ਸਿਉ,
ਅਲੂ ਮਕਰੰਦ ਚਰਨ ਕਮਲਨ ਸਿਉ ਮਨੁ ਫੇਰ ਫੇਰ ਰੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ, ਇਹ ਕਿਰਪਾ ਕੀਜੈ ਹਮਾਰੇ।
ਕਿਰਪਾ ਕੀਜੈ ਹਮਾਰੇ, ਕਿਰਪਾ ਕੀਜੈ ਹਮਾਰੇ, ਕਿਰਪਾ ਕੀਜੈ ਹਮਾਰੇ, ਕਿਰਪਾ ਕੀਜੈ।
ਆਨ ਜਲਾ ਸਿਉ ਕਾਜ ਨ ਕਛੂ। ਬਹੁਤ ਪਾਣੀ ਹੈ ਸੰਸਾਰ ਵਿੱਚ, ਪਰ ਮੈਨੂੰ ਕੀ, ਮੈਨੂੰ ਇਹ ਸੰਸਾਰ ਦਾ ਸਾਰਾ ਪਾਣੀ ਇੱਕ ਬੂੰਦ ਨਾਲ ਨਹੀਂ ਪੁੱਗਦਾ। ਮੈਨੂੰ ਇੱਕ ਬੂੰਦ ਦੀ ਲੋੜ ਹੈ, ਇੱਕ ਬੂੰਦ। ਆਨ ਜਲਾ ਸਿਉ ਕਾਜ ਨ ਕਛੂਐ, ਇੱਕ ਬੂੰਦ ਚਾਤ੍ਰਿਕ ਕੋ ਦੀਜੈ। ਕਿਹੜੀ ਪ੍ਰਬਲ ਇੱਛਾ ਇਸ ਦੀ, ਬਿਨ ਮਿਲਬੇ ਨਾਹੀ ਸੰਤੋਖਾ। ਪੇਖ ਦਰਸ਼ਨ ਨਾਨਕ ਜੀਜੈ, ਮੈਂ ਦੇਖ ਕੇ ਦਰਸ਼ਨ ਜੀਉਂਦਾ ਹਾਂ। ਇਸ ਵਾਸਤੇ ਸਾਈਂ ਮੈਨੂੰ ਦਰਸ਼ਨ ਦੀਜੇ ਖੋਲ ਕਿਵਾੜ। ਇੱਕ ਆਹ ਹਰਮੰਦਰ ਹੈ ਸੋਨੇ ਦਾ, ਇੱਕ ਹਰਮੰਦਰ ਸੋਈ ਆਖੀਏ ਜਿੱਥੋਂ ਹਰ ਜਾਤਾ। ਜਿਸ ਗੁਰਮੁਖ ਮਹਾਂਪੁਰਖ ਤੋਂ ਤੈਨੂੰ ਹਰਮੰਦਰ ਦੀ ਸੋਝੀ ਪਵੇ, ਉਹ ਵੀ ਤੇਰਾ ਹਰਮੰਦਰ ਹੈ। ਜਿਸ ਦਿਨ ਤੈਨੂੰ ਪੈ ਗਈ ਸੋਝੀ, ਹਰਮੰਦਰ ਇਹ ਸਰੀਰ ਹੈ, ਇਹ ਤੇਰਾ ਸਰੀਰ ਹਰਮੰਦਰ ਹੈ, ਇਸ ਵਿੱਚ ਹਰੀ ਦਾ ਨਿਵਾਸ ਹੈ, ਇਹ ਹਰੀ ਦਾ ਮੰਦਰ ਹੈ। ਜਿੱਦਣ ਤੇਰਾ ਸਰੀਰ ਹਰਮੰਦਰ ਬਣ ਗਿਆ, ਉਦੋਂ ਇਹ ਹਰਮੰਦਰ ਇਹ ਜਗਤ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਪਰ ਜਿਹਨੂੰ ਐਸ ਪ੍ਰਤੱਖ ਹਰਮੰਦਰ ਦੀ ਸਮਝ ਨਹੀਂ ਆਈ, ਉਹਨੂੰ ਇਹਨਾਂ ਬਾਕੀ ਮੰਦਰਾਂ ਦੀ ਕਿਵੇਂ ਸਮਝ ਆਵੇਗੀ? ਇਸ ਵਾਸਤੇ ਜੋ ਸੋਝੀ ਵਾਲੇ ਗੁਰਮੁਖ ਹਨ, ਅੰਮ੍ਰਿਤ ਵੇਲੇ ਜਾਗਦੇ ਭੱਜ ਭੱਜ ਜਾਂਦੇ ਹਨ। ਵਕਤੇ ਉੱਪਰ ਲੜ ਸਾਬਾਹੀ ਸਲਾਵਈ ਸ਼ਾਬਾਸ਼ ਉਹਨਾਂ ਕਿਨਾਂ ਨੂੰ ਜਿਨੀ ਧਿਆਇਆ ਇੱਕ ਮਨ, ਸੇਈ ਪੂਰੇ ਸ਼ਾਹ। ਉਹ ਪੂਰੇ ਸ਼ਾਹ ਹਨ, ਅਧੂਰੇ ਨਹੀਂ। ਪੂਰਾ ਸ਼ਾਹ ਉਹ ਹੁੰਦਾ ਜਿਹੜਾ ਦੇ ਕੇ ਤੇ ਫਿਰ ਪਿੱਛੋਂ ਵੇਖੇ ਦਾਤ ਉਤਨੀ ਹੈ ਬਲਕਿ ਵਧੀਕ ਹੈ। ਜਿਸ ਦੀ ਦਾਤ ਘਟਦੀ ਨਹੀਂ, ਸ਼ਾਹ ਪੂਰਾ। ਅਧੂਰਾ ਹੈ ਜਿਸ ਦੀ ਜੇਬ ਵਿੱਚ ਉਤਨੇ ਕੀ ਪੈਸੇ ਹਨ, ਜੇ ਦੇ ਬਵੇ ਤਾਂ ਪਿੱਛੋਂ ਖਾਲੀ। ਤੋ ਪੂਰੇ ਸ਼ਾਹ ਕੌਣ ਹਨ? ਸੇਈ ਪੂਰੇ ਸ਼ਾਹ ਵਕਤੇ ਉੱਪਰ ਲੜ ਮੂਰੇ। ਜਿਨ੍ਹਾਂ ਦਾ ਵਕਤ ਹੈ ਅੰਮ੍ਰਿਤ ਵੇਲਾ। ਜਿਵੇਂ ਕੋਈ ਆਪਣੀ ਇੱਜ਼ਤ ਪਿੱਛੇ ਲੜ ਮਰਦਾ, ਜਿਵੇਂ ਕੋਈ ਆਪਣੇ ਧਨ ਪਿੱਛੇ ਲੜ ਮਰਦਾ, ਜਿਵੇਂ ਕੋਈ ਆਖਦਾ ਹਮਰੀ ਭੂਮ ਕੌਣ ਘਾਲੇ ਪੈਰ, ਮੇਰੀ ਭੋਇ ਵਿੱਚ ਕੌਣ ਜੰਮਿਆ ਪੈਰ ਰੱਖਣ ਵਾਲਾ। ਜਿਵੇਂ ਕਦੇ ਏਡੇ ਦਾਈਏ ਨਾਲ ਆਖ, ਕਲਯੁਗ ਦੀ ਕੀ ਜਾ ਹੈ ਮੈਨੂੰ ਅੰਮ੍ਰਿਤ ਵੇਲੇ ਸੁਆ ਸਕੇ, ਮੈਂ ਗੁਰੂ ਕਾ ਸਿੱਖ ਹਾਂ।
ਕਲਯੁਗ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਇਆ, ਉੱਤੇ ਸੀ ਚਾਦਰ, ਤੇ ਚਾਦਰ ਸੀ ਛੇਕੋ ਛੇਕ। ਮਰਦਾਨਾ ਵੇਖਣ ਲੱਗ ਪਿਆ, ਕਿਉਂ ਮਰਦਾਨਿਆ ਕੀ ਪਿਆ ਤੱਕਣਾ ਗਰੀਬ ਨਵਾਜ਼, ਚਾਦਰ ਬੜੀ ਕੀਮਤੀ ਹੈ ਪਰ ਹੈ ਬੜੀ ਛੇਕੋ ਛੇਕ, ਮੇਰੇ ਛੇਕ ਹੀ ਛੇਕ ਹਨ, ਥਾਂ ਥਾਂ ਤੋਂ ਫਟੀ ਪਈ ਹੈ। ਤੁਹਾਨੂੰ ਤੇ ਆਖਦਾ ਮੋਤੀਆਂ ਦੇ ਮੰਦਰ ਬਣਾ ਦੇਵਾਂ, ਆਪ ਨਵੀਂ ਚਾਦਰ ਨਹੀਂ ਲੈ ਸਕਦਾ। ਆਖਣ ਲੱਗੇ ਇਹਨੂੰ ਪੁੱਛ ਵੇਖ ਕਿ ਤੇਰੀ ਚਾਦਰ ਕਿਉਂ ਫਟੀ ਹੋਈ ਹੈ? ਤਾਂ ਮਰਦਾਨੇ ਪੁੱਛਿਆ, ਕਿਉਂ ਬਈ ਕਲਯੁਗਾ ਤੇਰੀ ਚਾਦਰ ਫਟੀ ਹੋਈ ਹੈ? ਉਹਨੇ ਆਖਿਆ ਗੁਰੂ ਨਾਨਕ ਦੀ ਕਿਰਪਾ, ਇਹ ਤੁਹਾਡੀ ਕਿਰਪਾ ਨਾਲ ਫਟੀ ਹੈ ਮਹਾਰਾਜ। ਆਖਿਆ ਕਿਵੇਂ? ਇਹ ਆਖੇ ਚਾਦਰ ਕੋਈ ਪਸ਼ਮੀਨੇ ਦੀ ਨਹੀਂ, ਇਹ ਚਾਦਰ ਕੋਈ ਰੇਸ਼ਮ ਦੀ ਨਹੀਂ, ਇਹ ਚਾਦਰ ਹੈ ਆਲਸ ਦੀ। ਜਦੋਂ ਦੁਨੀਆ ਸੌਂਦੀ ਹੈ ਮੈਂ ਉੱਤੇ ਪਾ ਦਿੰਦਾ ਵੀ ਸੁੱਤੇ ਰਹੋ। ਮੈਂ ਬੜਾ ਡਰਦਾ ਉਹਨਾਂ ਤੋਂ ਜਿਹੜੇ ਪਿਛਲੀ ਰਾਤੀ ਉੱਠ ਬੈਂਦੇ ਹਨ। ਉਹ ਜਿਸ ਵੇਲੇ ਨਾਮ ਜਪਦੇ ਹਨ, ਫਿਰ ਜਿੱਥੇ ਬਹਿ ਕੇ ਜਪਦੇ ਹਨ ਮੇਰੀ ਉੱਥੇ ਜਾ ਹੀ ਨਹੀਂ ਰਹਿੰਦੀ। ਕਲ ਤਾਤੀ ਠਾਂਡਾ ਹਰ ਨਾਉ ਮੇਰੀ ਵਾਹ ਭਾਵੇਂ ਕਿਤਨੀ ਤੱਤੀ ਪਈ ਹੋਵੇ, ਉਹ ਐਸੀ ਸੀਤਲ ਥਾਂ ਹੈ ਜਿੱਥੇ ਮੇਰਾ ਸੇਕ ਨਹੀਂ ਪਹੁੰਚਦਾ। ਮੈਂ ਚਾਦਰ ਉੱਤੇ ਪਾ ਦੇਣਾ ਵੀ ਸੁੱਤੇ ਰਹੋ, ਕੋਈ ਜਾਗੇ ਨਾ। ਪਰ ਜਿਹੜੇ ਤੇਰੇ ਸਿੱਖ ਹਨ, ਜਿਨ੍ਹਾਂ ਨੇ ਤੇਰੀ ਸਿੱਖਿਆ ਲਈ ਹੈ, ਜਿਨ੍ਹਾਂ ਦਾ ਤੂੰ ਉਸਤਾਦ ਹੈ, ਜਿਨ੍ਹਾਂ ਦਾ ਤੂੰ ਮੁਰਸ਼ਿਦ ਹੈ, ਉਹ ਨਹੀਂ ਸੌਂਦੇ। ਖਬਰ ਨਹੀਂ ਉਹਨਾਂ ਨੂੰ ਪਿਛਲੀ ਰਾਤੀ ਜਾਗ ਕਿਵੇਂ ਆ ਜਾਂਦੀ, ਉਹ ਜਾਗ ਪੈਂਦੇ ਹਨ। ਮੈਂ ਉੱਤੋਂ ਜ਼ੋਰ ਕਰਦਾ ਵੀ ਸੁੱਤੇ ਰਹੋ, ਉਹ ਹੇਠੋਂ ਜ਼ੋਰ ਕਰਦੇ ਨੇ ਵੀ ਅਸੀਂ ਉੱਠਣਾ। ਆਖੀਰ ਮੈਂ ਨਿਰਬਲ ਹੋ ਜਾਣਾ, ਉਹ ਮੇਰੀ ਚਾਦਰ ਨੂੰ ਛੇਕ ਪਾ ਕੇ ਨਿਕਲ ਜਾਂਦੇ ਹਨ। ਵਖਤੇ ਉੱਪਰ ਲੜ ਮੁੰਡੇ, ਅੰਮ੍ਰਿਤ ਵੇਲੇ ਸ਼ਬਦ ਅਲਾਪੇ। ਅੰਮ੍ਰਿਤ ਵੇਲੇ ਸ਼ਬਦ ਦਾ ਅਲਾਪਣਾ ਉਹ ਐਸਾ ਵਕਤ ਹੈ ਜੋ ਬੰਦਾ ਜੇ ਮਰ ਵੀ ਜਾਏ, ਉੱਠਦਿਆਂ ਕੀਰਤਨ ਵਿੱਚ ਜਾਂਦਿਆਂ ਇਸ਼ਨਾਨ ਕਰਦਿਆਂ ਜੇ ਮਰ ਵੀ ਜਾਏ ਤਾਂ ਭਲਾ। ਮਰਦੀ ਤਾਂ ਦੁਨੀਆ ਪਈ ਹੈ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਈ, ਕਿਸੇ ਨੂੰ ਮਰਨਾ ਆਇਆ ਹੀ ਨਹੀਂ। ਪਰ ਜੋ ਮਰ ਗਏ ਗੁਰੂ ਦੇ ਸ਼ਬਦ ਅੱਗੇ, ਜਿਨ੍ਹਾਂ ਨੇ ਆਪਾ ਮਾਰ ਦਿੱਤਾ, ਉਹ ਮੋਏ ਨਹੀਂ, ਉਹ ਜੀ ਪਏ। ਗੁਰ ਕੇ ਸ਼ਬਦੇ ਜੇ ਮਰੈ ਫਿਰ ਮਰੇ ਨਾ ਦੂਜੀ ਵਾਰ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਆਖਣ ਨੂੰ ਤੇ ਭਾਈ ਮਤੀ ਦਾਸ ਚਿਰ ਰਿਹਾ, ਜਾਣੋ ਮਰ ਰਿਹਾ, ਹੁਣੇ ਥੋੜੇ ਚਿਰ ਬਾਅਦ ਇਸ ਦੀ ਦੇਹੀ ਚੋਂ ਸਵਾਸ ਨਿਕਲ ਜਾਣੇ, ਪਰ ਇਹ ਮਰ ਨਹੀਂ ਰਿਹਾ, ਇਹ ਜੀ ਰਿਹਾ ਹੈ, ਇਹ ਜੀਵਨ ਦਾ ਪ੍ਰਬੰਧ ਕਰ ਰਿਹਾ ਹੈ। ਜੋ ਗੁਰੂ ਕੇ ਸਨਮੁਖ ਹੋ ਗਿਆ, ਉਸ ਤੇ ਭਾਵੇਂ ਪ੍ਰਾਣ ਵੀ ਨਿਕਲ ਗਿਆ, ਕੌਣ ਕਹਿੰਦਾ ਮਰ ਗਿਆ, ਜੀਉਂਦਾ ਹੈ।
ਗੁਰਮੁਖ ਹਮੇਸ਼ਾ ਜੀਤੇ, ਮਰਤੇ ਕਭੀ ਨਹੀਂ ਵੋ, ਜਿਨਕੀ ਜ਼ਬਾਂ ਪੇ ਹਰਦਮ ਸਤਨਾਮ ਵਾਹਿਗੁਰੂ। ਮਤੀ ਦਾਸ ਕਹਿੰਦਾ ਜੀ, ਮੈਨੂੰ ਇਸ ਵੇਲੇ ਫੁਹਾਰ ਲੱਗ ਰਹੀ ਹੈ ਆਪਣੇ ਪਿਆਰੇ ਦੇ ਦਰਸ਼ਨਾਂ ਦੀ, ਵਿਘਨ ਨਾ ਪਾ ਕਾਜੀ, ਹੁਣ ਨਾ ਬੋਲ, ਮੇਰਾ ਸੀਸ ਗੁਰੂ ਦੇ ਚਰਨਾਂ ਤੇ ਟਿਕਿਆ ਹੈ, ਟਿਕਿਆ ਰਹਿਣ ਦੇ। ਉਸ ਪਿਆਰੇ ਦੇ ਦੀਦਾਰ ਦੀ ਫੁਹਾਰ ਲੱਗ ਰਹੀ,
ਉਸ ਪਿਆਰੇ ਦੇ ਦੀਦਾਰ ਦੀ ਫੁਹਾਰ ਲੱਗ ਰਹੀ।
ਉਸ ਪਿਆਰੇ ਦੇ ਦੀਦਾਰ ਦੀ ਫੁਹਾਰ ਲੱਗ ਰਹੀ, ਉਸ ਪਿਆਰੇ
ਦੇ ਦੀਦਾਰ ਦੀ ਫੁਹਾਰ ਲੱਗ ਰਹੀ,
ਉਸ ਪਿਆਰੇ ਦੇ ਦੀਦਾਰ ਦੀ ਫੁਹਾਰ ਲੱਗ ਰਹੀ, ਉਸ ਪਿਆਰੇ
ਦੇ ਦੀਦਾਰ ਦੀ ਫੁਹਾਰ ਲੱਗ ਰਹੀ।
ਰਸ ਆਇਆ ਰਹਿਣ ਦੇ, ਰਸ ਆਇਆ ਰਹਿਣ ਦੇ,
ਰਸ ਆਇਆ ਰਹਿਣ ਦੇ, ਰਸ ਆਇਆ ਰਹਿਣ ਦੇ,
ਰਸ ਆਇਆ ਰਹਿਣ ਦੇ, ਰਸ ਆਇਆ ਰਹਿਣ ਦੇ,
ਰਸ ਆਇਆ ਰਹਿਣ ਦੇ, ਰਸ ਆਇਆ ਰਹਿਣ ਦੇ।
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ,
ਉਹ ਟਿਕਾਇਆ ਰਹਿਣ ਦੇ, ਟਿਕਾਇਆ ਰਹਿਣ ਦੇ।
ਮੇਰਾ ਸ਼ੀਸ਼ ਗੁਰੂ ਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂ ਚਰਨ ਟਿਕਾਇਆ ਰਹਿਣ ਦੇ, ਮੇਰਾ
ਗੁਰੂ ਚਰਨ ਟਿਕਾਇਆ ਰਹਿਣ ਦੇ, ਮੇਰਾ ਸ਼ੀਸ਼ ਗੁਰੂ ਚਰਨ ਟਿਕਾਇਆ ਰਹਿਣ ਦੇ।